ਜਿਹੜੇ ਸੂਬੇ ਦੇ ਚੋਣ ਕਮਿਸ਼ਨ ਨੇ, ਉਹਨਾਂ ਦਾ ਨਾਮ ਹੈ ਰਾਜ ਕਮਲ ਚੌਧਰੀ। ਉਹਨਾਂ ਨੇ ਅੱਜ ਨਹੀਂ, ਅੱਜ ਤੋਂ ਤਿੰਨ ਸਾਢੇ ਤਿੰਨ ਮਹੀਨੇ ਪਹਿਲਾਂ ਵੀ ਕਹਿਤਾ ਸੀ ਕਿ ਇਹ ਸਰਕਾਰ ਦੇ ਚਾਰ ਸਾਲ ਪੂਰੇ ਹੋਣ ਵਾਲੇ ਨੇ ਅਗਲੇ ਸਾਲ, ਤੇ ਅਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦਸੰਬਰ 'ਚ ਕਰਵਾਵਾਂਗੇ। ਦਸੰਬਰ ਦੇ ਵਿੱਚ ਦਿਨ ਤਾਂ ਧਰਮਿੰਦਰ ਦਸ ਰਹਿ ਗਏ,
ਹੂੰ
ਚੋਣ ਪ੍ਰਕਿਰਿਆ ਵੀ ਹੁੰਦੀ ਹੈ, ਉਹਦੇ ਵਾਸਤੇ ਵੀ ਟਾਈਮ ਲੱਗਦਾ ਹੈ।
ਹੂੰ
ਪਰ ਇਹਦੇ ਬਾਵਜੂਦ ਹੁਣ ਰਾਜ ਕਮਲ ਚੌਧਰੀ ਸਾਹਿਬ ਨੇ ਕਹਿਤਾ ਦਸੰਬਰ ਦੇ ਦੂਜੇ ਹਫ਼ਤੇ ਇਹ ਚੋਣ ਹੋ ਸਕਦੀ ਹੈ। ਤੇ ਤੁਹਾਨੂੰ ਪਤਾ ਹੈ ਕਿ ਇੱਕ ਖਡੂਰ ਸਾਹਿਬ ਚੋਣ,
ਹੂੰ
ਇੱਕ ਬੰਗਾ ਚੋਣ, ਖਡੂਰ ਸਾਹਿਬ ਵਾਲੀ ਤਾਂ ਹਾਈ ਕੋਰਟ ਗਿਆ ਸੀ ਬੰਦਾ, ਰਾਹਤ ਲੈਣ ਨਹੀਂ ਮਿਲੀ, ਉਹ ਵੀ ਤੁਹਾਡੀ ਜਿਮਨੀ ਚੋਣ ਦੇ ਰੂਪ ਚ ਆਈ ਆਈ।
ਹੂੰ
ਇਸੇ ਤਰ੍ਹਾਂ ਬੰਗਾ ਦੀ ਵੀ ਜਿਹੜੀ ਜਿਮਨੀ ਚੋਣ ਹੈ ਉਹ ਵੀ ਆਈ ਆਈ।
ਜੀ।
ਇਹਦਾ ਮਤਲਬ ਅਗਲੇ ਅਜੇ ਦੋ ਤਿੰਨ ਮਹੀਨੇ ਪੰਜਾਬ ਨੂੰ ਇੱਕ ਵਾਰ ਫੇਰ ਇਹ ਚੋਣਾਂ ਦੇ ਦੌਰ ਚੋਂ ਹੀ ਗੁਜ਼ਰਨਾ ਪਵੇਗਾ।